ਕੀ ਬੋਲਣਾ ਮੈਂ?
ਤੁਸੀਂ ਜਿਸ ਵੇਲੇ ਆਏ ਹੋ ਤਾਂ ਦੱਸੋ, ਵਾਜਾ ਲਿਆ ਸੀ ਨਵਾਂ।
ਹਮ। ਹਾਂ, ਮੈਂ ਵਾਜਾ ਨਵਾਂ ਲਿਆ ਸੀ ਤੇ ਤੁਸੀਂ ਚੈੱਕ ਕੀਤਾ ਸੀ ਉਹਨੂੰ।
ਅੱਛਾ ਜੀ। ਅੱਛਾ ਜੀ, ਸੱਤ ਵਚਨ।
ਤੇ ਚੈੱਕ ਕਰਨ ਦੇ ਬਾਅਦ ਫਿਰ ਮੈਂ ਮੈਨੂੰ ਆਖਿਆ ਵਜਾਇਆ, ਵਜਾਣੇ ਵਾਸਤੇ ਤੁਸੀਂ ਆਖਿਆ, ਮੈਂ ਮੈਂ ਵਜਾਇਆ ਤੇ ਮੇਰਾ ਹੱਥ ਜਿਹੜਾ ਹੈ ਨਾ ਗੋਡੇ ਉੱਤੇ ਆਈ ਰੱਖਿਆ ਸੀ ਉੱਤੇ।
ਅੱਛਾ ਜੀ, ਅੱਛਾ ਜੀ।
ਤੁਸੀਂ ਆਖਿਆ ਨਹੀਂ ਜੀ, ਗੋਡੇ ਉੱਤੇ ਹੱਥ ਰੱਖ ਕੇ ਵਜਾਇਆ ਨਾ, ਆਵਾਜ਼ ਪੂਰੀ ਖੁੱਲ ਕੇ ਨਹੀਂ ਆਉਂਦੀ।
ਸਪੀਡ ਨਹੀਂ ਵੱਧਦੀ। ਸਹੀ ਸਹੀ ਗੱਲ।
ਹਾਂ, ਤੇ ਉਹ ਨਾ ਫਿਰ ਮੈਂ ਫਿਰ
ਯਾਦਗਾਰ ਹੈ ਕਿ
ਯਾਦਗਾਰ।
ਹਾਂ ਯਾਦ ਹੈ ਮੈਨੂੰ।
ਹਾਂਜੀ ਹਾਂਜੀ। ਇਹ ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਤਰਲੋਕ ਸਿੰਘ ਜੀ।
ਫਿਰ ਤੁਸੀਂ ਉਹਨੇ ਤੇ ਵਿਦ ਫੈਮਿਲੀ ਆਇਆ ਹੋ ਤੁਸੀਂ ਤੇ ਵੀਹ ਵੀਹ ਪੱਚੀ ਸਾਲ ਪਹਿਲਾਂ ਨਹੀਂ ਆਇਆ?
ਉਹ ਵੀ ਹਾਂ ਹਾਂ ਆਇਆ ਸੀ, ਆਇਆ ਸੀ ਜੀ, ਹਾਂਜੀ ਹਾਂਜੀ।
ਹਾਂ, ਆਏ ਤਾਂ ਲੰਗਰ ਛਕਿਆ ਹੀ ਤੁਸੀਂ ਸਾਡੇ ਵੱਲ।
ਹਾਂਜੀ, ਪੂਰੀ ਫੈਮਿਲੀ ਆਈ ਸੀ। ਬੱਚੇ ਬੱਚੇ ਬਿਲਕੁਲ ਜੀ, ਬਿਲਕੁਲ।
ਉਸ ਟਾਈਮ ਨਾ ਅੰਮ੍ਰਿਤ ਛਕਵਾਇਆ, ਤੁਹਾਨੂੰ ਯਾਦ ਹੈ?
ਯਾਦ ਹੈ ਤੁਹਾਨੂੰ ਅੰਮ੍ਰਿਤ ਛਕਾਇਆ ਸੀ, ਅੰਮ੍ਰਿ- ਅੰਮ੍ਰਿਤਸਰ ਤੋਂ ਲੈ ਕੇ ਆਏ ਸੀ ਕਿਰਪਾਨ ਵਗੈਰਾ, ਉਹ ਛੋਟੀ ਕਿਰਪਾਨਾਂ।
ਅੰਮ੍ਰਿਤ ਸੰਚਾਰ ਦ- ਹਾਂਜੀ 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 ਹਾਂਜੀ।
ਤੁਸੀਂ ਗਏ, ਹੋਰ ਕੌਣ ਗਿਆ ਨਾਲ?
ਦਿੱਲੀ ਗਏ ਸੀ, ਦਿੱਲੀ ਬੰਗਲਾ ਸਾਹਿਬ ਤੋਂ, ਬੰਗਲਾ ਸਾਹਿਬ ਤੋਂ।
ਦਿੱਲੀ ਗਿਆ ਉਹ, ਦਿੱਲੀ ਗਿਆ। ਉਹ ਸ਼ੁਰੂਆਤ ਤੁਸੀਂ ਕੀਤੀ ਹੈ ਉਸ ਵਕਤ।
ਵਾਹ ਵਾਹ ਵਾਹ, ਮੈਂ ਤੁਹਾਡੇ ਚਰਨਾਂ ਤੋਂ ਬਲਿਹਾਰੀ ਜਾਵਾਂ, ਮੈਂ ਤੇ ਦਰਸ਼ਨ ਕਰਾਂ ਜੀ।
ਇਹ ਸ਼ਬਦ ਤੁਸੀਂ ਨਾ, ਇਹ ਸ਼ਬਦ ਤੁਸੀਂ ਲਾਇਆ ਨਾ, ਉਸ ਵਕਤ ਦੂਸਰੇ ਧੁਨ ਨਾਲ ਲਾਉਂਦੇ ਆ।
ਹਾਏ ਹਾਏ, ਕੈਸੀ ਕੈਚ ਕੀਤੀ ਗੱਲ।
ਤੇਰੀ ਪਨਾਹ ਖੁਦਾ ਹੈ, ਤੇਰੀ ਭਗਤਾਂ ਦੀ ਪਹਿਲੇ ਗਾਇਆ ਸੀ ਤੁਸੀਂ।
ਵਾਹ ਜੀ। ਹਾਂ, ਉਹ ਵਾਲੀ ਬੰਦਸ਼ ਉਹ ਸੀ, ਮੌਲਾ ਖੇਲ ਕਰੇ, ਉਹ ਬੜੀ ਚੇਂਜ ਹੈ।
ਹਾਂ,
ਇਹ ਪਕੜ ਲਿਆ ਬਈ।
ਤਰਜ਼ ਥੋੜਾ ਜਿਹਾ
ਉਹ ਮੈਂ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਨਾ ਭਾਈ ਸਾਹਿਬ, ਪਹਿਲਾਂ ਉਹਨਾਂ ਦੀ ਤਰਜ਼ ਵਿੱਚ ਗਾਉਂਦਾ ਸੀ।
ਜੀ।
ਇਹ ਹੁਣ ਤੀਸਰੇ ਚ ਮੇਰੀ ਆਪਣੀ ਰਿਲੀਜ਼ ਹੋਈ ਹੈ।
ਨਾਲੇ ਦਸ ਬਾਰਾਂ ਸਾਲ ਪਹਿਲਾਂ ਤੁਹਾਡਾ ਮੈਂ ਟੀਵੀ ਵਿੱਚ ਵੀ ਵੇਖਿਆ ਸੀ ਮੈਂ।
ਅੱਛਾ ਜੀ।
ਤੁਸੀਂ ਸ਼ਬਦ ਪੜ੍ਹਿਆ, ਉਹਦੇ 'ਚ ਐਡ ਆਇਆ ਹੀ, ਮਤਲਬ ਸਟੂਡੀਓ ਤੇ ਬੈਠ ਕੇ ਤੁਸੀਂ ਪੜ੍ਹੇ ਹੋ ਸ਼ਬਦ, ਮੈਨੂੰ ਯਾਦ ਹੈ ਮੈਨੂੰ।
ਹਾਂਜੀ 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 ਹਾਂਜੀ। ਆਪ ਜੀ ਦੇ ਆਸ਼ੀਰਵਾਦ ਨਾਲ ਸੱਤ ਸਾਢੇ ਸੱਤ ਸੌ ਸ਼ਬਦ ਹੈਗੇ ਨੇ ਜੀ ਹੁਣ।
ਹਾਂਜੀ, ਹਾਂ
ਹਾਂ, ਤੇ ਜਦੀ ਅੱਜ ਛੱਤੀਸਗੜ੍ਹ ਤਖਤਪੁਰ ਜ਼ਰੂਰ ਆਏ ਜੇ।
ਸ਼ਮਾਰੂ ਕੰਪਨੀ। ਹਾਂ ਪੱਕਾ ਜੀ। ਨਹੀਂ ਹੁਣ ਤਾਂ ਮੈਨੂੰ ਮੈਂ ਮੇਰਾ ਜਦੋਂ ਹੋਲ ਉੱਠਿਆ, ਮੈਂ ਫਲਾਈਟ ਫੜਨੀ ਤੇ ਆ ਜਾ, ਕਹਿੰਦਾ ਕੋਈ ਤਬਲੇ ਵਾਲਾ ਇੱਦਾਂ ਟੌਪ ਦਾ ਹੈਗਾ।
ਹਾਂ ਹਾਂ
ਨਹੀਂ, ਸਾਰੇ ਸਾਰੇ ਵਜਾਉਂਦੇ ਨੇ, ਠੀਕ।
ਮੈਂ ਤਾਂ ਰਸ ਲੈਣਾ। ਹਾਂਜੀ।
ਨਹੀਂ ਨਹੀਂ ਨਹੀਂ, ਤਬਲਾ ਉਹ ਸਭ ਤੋਂ ਬੈਸਟ, ਉਹਦੀ ਉਹਦੀ ਗੱਲ ਕਰਦਾ, ਉਹਦੇ ਮੁਕਾਬਲਾ ਕੋਈ ਨਹੀਂ ਹੈ।
ਕਿਆ ਬਾਤ, ਕਿਆ ਬਾਤ ਹੈ ਜੀ। ਉਹਨੇ ਮੈਨੂੰ ਉਹ ਵਾਕਈ ਹੈ ਨਾ ਪਰਫੈਕਟ ਅੱਛਾ ਲੱਗਿਆ। ਇਸ ਛੋਟੀ ਉਮਰ 'ਚ ਉਹਦੇ ਕੋਲ ਇਹ ਨਹੀਂ ਹੁੰਦੀ ਸੋਝੀ ਇੰਨੀ।
ਹਾਂ, ਇਹ ਪੋਤਰਾ ਹੈ ਸਾਡਾ,
ਹਾਰਮੋਨੀਅਮ ਚੰਗਾ, ਹਾਰਮੋਨੀਅਮ ਚੰਗਾ ਵਜਾਉਂਦਾ, ਸ਼ਬਦ ਚੰਗਾ ਪੜ੍ਹਦਾ,
ਪਹਿਲਾਂ ਸਰਦਾਰ ਮਨਜੀਤ ਸਿੰਘ ਜੀ ਵਜਾਉਂਦੇ ਹੁੰਦੇ ਸਨ ਤਬਲਾ।
ਵਜਾਉਂਦੇ ਹਾਂ। ਇਹਦਾ ਪੋਤਰਾ ਹੈ ਸਾਡਾ, ਸਮਝ ਲਓ
ਸ਼ਬਦ ਚੰਗਾ ਪੜ੍ਹਦਾ ਹੈ।
ਅੱਛਾ ਜੀ।
ਆਪਣੇ ਵੀ ਇਹ ਵੀ ਵਜਾਉਂਦੇ ਸੀ।
ਸਾਡੇ ਭਤੀਜੇ ਦਾ ਬੇਟਾ ਹੈ।
ਅੱਛਾ ਜੀ, ਆਪ ਜੀ
ਨਹੀਂ ਹੋ ਨਹੀਂ ਕੋਈ ਪਹਿਲਾਂ
ਹਾਂ ਹਾਂ,
ਵਜਾਉਂਦੇ ਨੇ ਆਪ ਜੀ?
ਪਹਿਲਾਂ ਪਹਿਲਾਂ
ਵਜਾਉਂਦੇ।
ਇਹ ਇਹ ਤਾਂ ਗੁਰਦਿਆਲ ਸਿੰਘ ਨੇ, ਇਹ ਵੀ
ਅੱਛਾ,
ਹਾਂ
ਕਿਆ ਬਾਤ ਹੈ ਜੀ।
ਵਜਾਉਂਦੇ ਹਨ।
ਹਾਂ
ਮੇਰਾ ਬੇਟਾ ਹੈ।
ਇਹ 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 ਵਜਾਉਂਦਾ, ਬਹੁਤ ਚੰਗਾ ਵਜਾਉਂਦਾ
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਇਹ ਵੀ ਵਜਾ ਲੈਂਦੇ ਤਬਲਾ?
ਹਾਂ, ਤਾਂ ਸਾਰੇ
ਸਿਮਰਨ, ਹਾਂ, ਬਹੁਤ ਚੰਗਾ ਵਜਾਉਂਦਾ ਹੈ।
ਮੈਂ
ਛੋਟੇ ਬੱਚੇ ਤੱਕ
ਹਾਂ,
ਹੁਣ ਨਾ ਕਿਸੇ
ਵਜਾਉਂਦੇ।
ਬਹੁਤ ਚੰਗਾ ਵਜਾਉਂਦਾ।
ਦਿਨ ਮੈਂ ਮੈਂ ਅਹ, ਜੰਜਾਲ ਜੀ ਫਸੇ ਹੋਏ ਆ ਇੱਥੇ ਤਾਂ ਰਸ ਲੈਣ, ਮੈਂ ਹਫ਼ਤਾ ਕੱਢ ਕੇ ਆਊਂਗਾ, ਰਸ ਲਵਾਂਗਾ ਪੂਰਾ।
ਹਾਂ, ਠੀਕ ਹੈ ਜੀ।
ਐਤਕੀ ਆ ਜਾ, ਟਾਈਮ ਕੱਢ ਕੇ ਆ ਜਾ।
ਮੈਂ ਪਰਿਵਾਰ ਨੂੰ ਦੱਸੇ ਬਗੈਰ ਆਊਂਗਾ, ਫੇਰ ਹੀ ਆ ਹੋਣਾ।
ਉਸ ਵਕਤ ਤੁਸੀਂ ਮਤਲਬ
ਐਤਕੀ ਆ ਜਾ, ਟਾਈਮ ਕੱਢ ਕੇ ਆ ਜਾ।
ਹਾਂਜੀ ਹਾਂਜੀ, ਜ਼ਰੂਰ ਜੀ। ਆਮ ਦਿਨਾਂ ਚ ਆਊਂਗਾ, ਗੁਰਪੁਰਬ ਦੇ ਦਿਨਾਂ ਚ ਨਹੀਂ।
ਠੀਕ ਹੈ।
ਗੁਰਪੁਰਬ ਦੀਆਂ ਸਾਡੀਆਂ ਹਾਂ ਬੁਕਿੰਗ ਹੁੰਦੀ ਗੁਰਪੁਰਬ ਗੁਰਪੁਰਬ ਦੀ, ਮਾਫੀ
ਵਿਹਲੇ ਵਿਹਲੇ ਹੋ ਗਏ, ਵਧੀਆ ਵਿਹਲੇ ਹੋ ਗਏ।
ਨਹੀਂ ਨਹੀਂ, ਵੈਲ ਆਪਣੇ ਜਿਸ ਖਾਲੀ ਹੋ।
ਚਾਹਾਂਗਾ। ਮੈਂ ਮੈਨੂੰ ਯਾਦ ਹੈ, ਮੈਂ ਸਾਧ ਸੰਗਤ ਜੀ ਇੱਥੇ ਇਸ ਸਥਾਨ ਤੇ ਨਾ ਇਹਨਾਂ ਨੇ ਮੈਨੂੰ ਇੱਕ ਦਿਨ ਵਾਸਤੇ ਆਇਆ ਸੀ ਤਾਂ ਤੇਰਾਂ ਦਿਨ ਰੋਕਿਆ ਸੀ।
ਹਾਂ, ਤੇ ਰੁਕਿਆ ਜ਼ਿਆਦਾ ਦਿਨ।
ਤੇ ਮੈਂ ਹੈ ਨਾ ਆਖਿਆ ਸੀ ਮੈਂ ਦਰਬਾਰ ਸਾਹਿਬ ਜਾਣਾ, ਮੈਂ ਨਹੀਂ ਸੁੱਕਦਾ ਪਿਆ।
ਹਾਂ ਹਾਂ
ਤੇ ਮੈਨੂੰ ਬੋਲਦਾ ਸੀ ਭੇਟਾ ਕਿੰਨੀ ਲੈਣੀ ਹੈ? ਤੇ ਮੈਂ ਇਹ ਦੱਸਾਂ, ਇਹ ਤਖਤਪੁਰ ਦੀ ਸਟੇਜ ਹੈ ਜੀ। ਤੇ ਮੈਂ ਇੱਥੇ ਇਹ ਕਿਹਾ ਸੀਗਾ ਕਿ ਮੇਰਾ ਉਦਣ ਆਖਰੀ ਦਿਨ ਹੋਵੇ ਜਦੋਂ ਮੈਂ ਆਪਣੇ ਮੂੰਹੋਂ ਭੇਟਾ ਮੰਗਾ।
ਆਹੋ।
ਮੇਰੀ ਮੌਤ ਹੋ ਜੇ।
ਵਾਹਿਗੁਰੂ
ਇਹ ਮੈਂ ਸਟੇਜ ਤੇ ਬੋਲਿਆ ਸੀਗਾ, ਰੋ ਪਿਆ ਸੀਗਾ ਮੈਂ।
ਹਾਂ ਬੋਲੇ, ਹਾਂ ਬੋਲੇ।
ਪਰ ਗਿਆਨੀ ਸਰਦਾਰ ਗੁਲਾਬ ਸਿੰਘ ਜੀ ਨੇ ਮੈਨੂੰ ਸਮਝਾਇਆ ਸੀਗਾ, ਕਹਿੰਦੇ ਭਾਈ ਸਾਹਿਬ ਜੀ ਜਦੋਂ ਬੱਚੇ ਆਉਣਗੇ ਨਾ ਉਦੋਂ ਤੁਸੀਂ ਭੇਟਾ ਮੰਗੋਗੇ।
ਹਾਂ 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 ਜੀ ਜੀ ਠੀਕ।
ਫਿਰ ਹੁਣ ਮੈਂ ਮੰਗਦਾ ਵੀ ਹਾਂ ਜੀ, ਜਿੱਥੇ ਜਿੱਥੇ ਹੈ ਨਾ ਦੇਣ ਵਾਲੇ ਹੁੰਦੇ, ਦੇਣ ਵਾਲੇ ਤਾਂ ਤੁਸੀਂ ਵੀ ਤੁਸੀਂ ਦਿੱਤੀ ਬਿਨਾਂ ਮੰਗੇ ਮੈਨੂੰ। ਮਤਲਬ ਕਿ ਜਿੱਥੇ ਲੋੜ ਪੈਂਦੀ ਹੈ ਨਾ, ਜਿਹੜੇ ਬਾਰਗਨਿੰਗ ਕਰਦੇ ਉੱਥੇ ਕਰੀਦੀ ਵੀ ਹੈਗੀ।
ਹਾਂ ਜੀ, ਹਾਂ ਜੀ,
ਪਰ ਇਹ ਹੈ ਕਿ ਮੈਂ ਤੁਹਾਡੇ ਵਾਸਤੇ ਉਹੀ ਹਾਂ, ਮੈਂ ਕਦੀ ਨਹੀਂ ਮੰਗਾਂਗਾ ਤੁਹਾਡੇ ਕੋਲ ਭੇਟਾ।
ਹਾਂ ਜੀ, ਹਾਂ ਜੀ।
ਤੁਹਾਡਾ ਪਿਆਰ ਹੀ ਚਾਹੀਦਾ ਮੈਨੂੰ, ਬਹੁਤ ਕੁਛ ਮਿਲਿਆ।
ਕੁਲਵੰਤ ਸਿੰਘ ਸਾਡੇ ਨਾਲ ਹੁੰਦਾ ਸੀ, ਕੁਲਵੰਤ ਸਿੰਘ ਖਾਲਸਾ ਨਾਲ ਸਾਡੇ ਰਹਿੰਦਾ ਸੀ,
ਹਾਂਜੀ ਹਾਂਜੀ ਹਾਂਜੀ।
ਅਕਾਲ ਚਲਾਣਾ ਕਰੇਗਾ,
ਕੁਲ ਹੈ
ਗੁਜ਼ਰ ਕੇ ਗੁਜ਼ਰ ਗਿਆ
ਨਹੀਂ, ਕੁਲਵੰਤ ਸਿੰਘ ਖਾਲਸਾ,
ਅੱਛਾ ਹਾਂ,
ਅਕਾਲ ਚਲਾਣਾ।
ਖਾਲਸਾ।
ਉਹ ਖਾਲਸਾ ਸੀ।
ਨਹੀਂ ਉਹ ਜਿਹੜਾ ਮੈਂ
ਇਹਦਾ ਗਿਆਨੀ ਦਾ ਭਰਾ ਸੀ ਛੋਟਾ, ਇਹ ਗ੍ਰੰਥੀ ਦਾ ਨਾ ਜਿਹੜੇ
ਨਹੀਂ ਇੱਥੇ ਕੁਲਵੰਤ ਸਿੰਘ ਇੱਕ ਉਹ
ਨਹੀਂ, ਇੱਕ ਤੇ ਉਹ ਗੁਲਾਬ ਸਿੰਘ ਨਾਲ ਗੱਲ
ਮੰਗਤ ਸਿੰਘ।
उस समय नहीं थे मंगल सिंह यहाँ क्या गुरुद्वारे में
ਕਰੋ, ਹੈ ਪ੍ਰਧਾਨ ਸਾਹਿਬ ਨੂੰ
ਹਾਂਜੀ ਹਾਂਜੀ,
नहीं लगे थे।
ਹਾਂ
ਉਹ ਦੂਜੇ ਕੁਲਵੰਤ ਦੀ ਗੱਲ ਕਰਦੇ ਪਏ।
ਇੱਕ ਕੁਲਵੰਤ ਸਿੰਘ ਮੇਰੇ ਨਾਲ ਜਾਂਦਾ ਸੀ ਨਾ ਗੱਡੀ ਤੇ,
ਨਹੀਂ, ਉਸ ਤੋਂ ਬਾਅਦ ਆਏ ਨਾ ਵਿਚਕਾਰ ਆ ਗਿਆ, ਉਹੀ ਤੇ ਜਾਂਦਾ ਸੀ।
ਉਹੀ ਉਹੀ ਉਹੀ।
ਹੈਂ ਅਸੀਂ ਪ੍ਰਚਾਰ ਕਰਨ ਜਾਂਦੇ ਹਾਂ ਤਾਂ ਅਸੀਂ ਗੱਡੀ ਦਿੱਤੀ ਸੀ, ਜੀਪ
ਹਾਂ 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 ਜਾਂਦਾ ਸੀ, ਉਹੀ ਜਾਂਦਾ ਸੀ।
ਕੁਲਵੰਤ ਸਿੰਘ ਖਾਲਸਾ।
ਦਿੱਤੀ ਸੀ। ਹਾਂਜੀ।
ਹਾਂ ਹਾਂ,
ਉਹ ਇੱਥੇ ਉਹ ਉਹਨਾਂ ਦੇ ਵੱਡੇ ਭਰਾ ਇੱਥੇ ਪੂਰੇ ਗ੍ਰੰਥੀ।
ਗ੍ਰੰਥੀ ਰਹਿੰਦੇ।
और ज्ञानी
ਪੂਰੇ।
ਅੱਛਾ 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 ਅੱਛਾ।
रहे चालीस साल।
ਹਾਂ, ਵਾਹ ਜੀ ਵਾਹ, ਧੰਨ ਭਾਗ ਜੀ ਮੇਰੇ।
हम्म
ਹਾਂਜੀ, ਮੈਂ ਤਖਤਪੁਰ ਆਇਆ ਜੀ ਸਾਧ ਸੰਗਤ ਦੇ ਦਰਸ਼ਨ ਕਰਨ ਵਾਸਤੇ,
ਹਾਂ ਜੀ,
ਤੇ ਮੈਨੂੰ ਕਥਾ ਕਰਨੀ ਇੱਥੋਂ ਹੀ ਆਈ ਹੈ ਜੀ।
ਹਾਂ ਜੀ, ਹਾਂ ਕਥਾ ਇੱਥੇ ਨਮਸਕਾਰ ਨਹੀਂ ਕਰਦੇ।
ਮੈਂ ਕਥਾ ਨਹੀਂ ਸੀ ਕਰਦਾ ਤੇ ਗੁਲਾਬ ਸਿੰਘ ਜੀ ਨੇ ਮੈਨੂੰ, ਸਰਦਾਰ ਗੁਲਾਬ ਸਿੰਘ ਜੀ ਨੇ ਹੁਕਮ ਲਾਇਆ ਕਿ ਤੁਸੀਂ ਕਥਾ ਕਰਿਆ ਕਰੋ।
ਹਾਂ ਹਾਂ
ਇਹ ਤੁਹਾਡਾ ਤੁਹਾਡੇ ਚਿਹਰੇ ਵੀ ਆ ਰਹੇ, ਮੇਰਾ ਵੀ ਆ ਰਿਹਾ, ਸਾਰੇ ਆ ਰਹੇ ਦੋਵੇਂ ਪਾਸੇ।
ਹਾਂ ਜੀ,
ਤੇ ਪ੍ਰੋਫੈਸ਼ਨਲ ਤੁਹਾਡੀ ਕਿਰਪਾ ਨਾਲ ਹੈ ਨਾ, ਬੱਚਿਆਂ ਨੇ ਮਿਊਜ਼ਿਕ ਕੰਪਨੀ ਖੋਲ੍ਹੀ ਹੋਈ ਹੈ ਇੱਕ, ਤਿੰਨ ਚਾਰ ਚੈਨਲ ਚੱਲਦੇ ਪਏ ਨੇ, ਤੇ ਬਸ ਕਿਰਪਾ ਹੀ ਹੈ ਜੀ, ਰਹਿਮਤਾਂ ਹੀ।
ਹਾਂ ਜੀ,
ਆਪ ਜੀ ਆਓ ਕਦੀ, ਭਾਵੇਂ ਚਾਲੀ ਬੰਦੇ ਆਓ, ਪੰਜਾਹ ਬੰਦੇ ਆਓ,
ਹਾਂ।
अच्छा।
ਮੈਂ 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 ਇੱਥੇ ਆਉਣਾ, ਤੁਸੀਂ ਮੈਨੂੰ ਤੇ ਹੈ ਨਾ ਹੱਥਾਂ 'ਤੇ ਚੁੱਕਦੇ ਹੋ, ਤੇ ਮੈਨੂੰ ਵੀ ਸੇਵਾ ਦਾ ਮੌਕਾ ਦਿਓ। ਕਦੀ ਵੀ ਆਓ ਜੀ, ਸਦਕੇ ਆਓ ਜੀ। ਆਪ ਜੀ ਦਾ ਆਸ਼ੀਰਵਾਦ।
ਔਰ ਅੰਮ੍ਰਿਤਸਰ ਅੰਮ੍ਰਿਤਸਰ ਹੀ ਰਹਿੰਦੇ ਹੋ ਕਿ
ਨਹੀਂ, ਲੁਧਿਆਣੇ ਜੀ।
ਨਹੀਂ, ਲੁਧਿਆਣੇ, ਲੁਧਿਆਣੇ।
ਲੁਧਿਆਣੇ ਰਹਿੰਦੇ ਹੋ?
ਹਾਂਜੀ ਹਾਂਜੀ।
ਠੀਕ ਹੈ।